ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਸਰਬਣ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਜਿਉਂ ਹੀ ਭਾਈ ਬਾਲੇ ਦੇ ਕੰਨੀਂ ਇਹ ਗੱਲ ਪਈ, ਉਸ ਦੇ ਸਰੀਰ ਦੇ ਰੌਂਗਟੇ ਖੜ੍ਹੇ ਹੋ ਗਏ। ਉਹ ਆਪਣੇ ਆਪ ਵਿੱਚ ਨਹੀਂ ਸੀ ਸਮਾ ਰਿਹਾ ਤੇ ਉਹ ਮਨ ਦੇ ਵਿੱਚ ਧਾਰ ਕੇ ਤੇਜ਼ੀ ਦੇ ਨਾਲ ਉੱਧਰ ਚਲਾ ਗਿਆ, ਉੱਧਰ ਵੱਲ ਚੱਲ ਪਿਆ। ਕੱਤਕ ਦੀ ਪੂਰਨਮਾਸੀ ਦਾ ਦਿਨ ਸੀ। ਭਾਈ ਬਾਲੇ ਨੇ ਆਣ ਗੁਰੂ ਅੰਗਦ ਦੇਵ ਜੀ ਦਾ ਦੀਦਾਰ ਕੀਤਾ ਅਤੇ ਸੀਸ ਨਿਵਾ ਕੇ ਹੱਥ ਜੋੜ ਕੇ ਨਮਸਕਾਰ ਕੀਤੀ। ਗੁਰੂ ਜੀ ਦੇ ਦਰਸ਼ਨ ਕਰਦਿਆਂ ਹੀ ਉਹ ਪ੍ਰਸੰਨ ਹੋ ਗਿਆ ਤੇ ਸੋਚਣ ਲੱਗਾ ਕਿ ਮੇਰਾ ਆਉਣਾ ਸਫਲ ਹੋ ਗਿਆ ਹੈ। ਗੁਰੂ ਜੀ ਦੀ ਆਗਿਆ ਪਾ ਕੇ ਉਹ ਖੁਸ਼ ਹੋ ਕੇ ਬੈਠ ਗਿਆ। ਗੁਰੂ ਜੀ ਨੇ ਸਤਿ ਕਰਤਾਰ ਆਖ ਕੇ ਭਾਈ ਬਾਲੇ ਨੂੰ ਪੁੱਛਿਆ, ਦੱਸੋ ਭਾਈ, ਤੁਸੀਂ ਕਿੱਥੋਂ ਆਏ ਹੋ? ਭਾਈ ਬਾਲੇ ਨੇ ਸਮਰੱਥਾ ਦੇ ਅਨੁਸਾਰ ਜੋ ਭੇਟਾ ਬਣ ਪਾਈ, ਗੁਰੂ ਜੀ ਦੇ ਅੱਗੇ ਧਰ ਦਿੱਤੀ। ਫਿਰ ਬਾਲਾ ਗੁਰੂ ਜੀ ਅੱਗੇ ਬੇਨਤੀ ਸਹਿਤ ਬੋਲਣ ਲੱਗਿਆ, ਹੇ ਪਰਮ ਕਿਰਪਾਲੂ ਸ੍ਰੀ ਗੁਰੂ ਅੰਗਦ ਦੇਵ ਜੀਓ, ਸੁਣੋ, ਮੇਰਾ ਨਾਮ ਬਾਲਾ ਹੈ ਤੇ ਗੋਤ ਸੰਧੂ ਹੈ, ਜੋ ਰਾਏ ਭੋਏ ਦੀ ਤਲਵੰਡੀ ਹੈ, ਉਹ ਮੇਰਾ ਜਨਮ ਸਥਾਨ ਹੈ। ਮੇਰੇ ਮਨ ਦੇ ਵਿੱਚ ਆਪ ਜੀ ਦੇ ਗੁਰ ਦਰਸ਼ਨਾਂ ਦੀ ਬੜੀ ਲਾਲਸਾ ਸੀ, ਇਸ ਕਰਕੇ ਹੀ ਮੈਂ ਆਪ ਜੀ ਦੀ ਹਜ਼ੂਰੀ ਵਿੱਚ ਚੱਲ ਆਇਆ ਹਾਂ। ਇਹ ਜਾਣ ਕੇ ਕਿ ਤੁਸੀਂ ਨਾ ਜਰੇ ਜਾ ਸਕਣ ਵਾਲੇ ਨੂੰ ਜਰਨ ਵਾਲੇ ਅਤੇ ਧੀਰਜ ਵਾਲੇ ਹਿਰਦੇ ਵਾਲੇ ਹੋ ਅਤੇ ਆਪ ਦੀ ਬੜੀ ਮਹਿਮਾ ਸੁਣੀ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਪੁੱਛਿਆ, ਹੇ ਭਾਈ, ਤੇਰਾ ਗੁਰੂ ਕੌਣ ਹੈ ਅਤੇ ਦੱਸੋ ਆਪ ਦਾ ਕਿਹੜਾ ਮਤ ਸਿਧਾਂਤ ਹੈ? ਤੇਰੇ ਬਚਨ ਬੜੇ ਮਿੱਠੇ ਅਤੇ ਸੁਭਾਅ ਬੜਾ ਕੋਮਲ ਹੈ। ਤੁਹਾਨੂੰ ਵਿਸ਼ੇ ਵਿਕਾਰਾਂ ਦੀ ਹਵਾ ਨੇ ਵੀ ਅਜੇ ਨਹੀਂ ਛੂਹਿਆ ਹੈ। ਬਾਲੇ ਨੇ ਹੱਥ ਜੋੜ ਕੇ ਕਿਹਾ, ਹਜ਼ੂਰ, ਤੁਸੀਂ ਸਭ ਜਾਣੀ ਜਾਣ ਹੋ, ਫਿਰ ਵੀ ਮੈਂ ਆਪ ਜੀ ਦੇ ਪੁੱਛਣ ਦੇ ਅਨੁਸਾਰ ਸਹੀ ਸਹੀ ਦੱਸ ਦਿੰਦਾ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਮੇਰੇ ਪੂਰਨ ਗੁਰੂ ਸਨ। ਉਹਨਾਂ ਦੀ ਚਰਨ ਧੂੜੀ ਕਲਯੁਗ ਦੇ ਰੋਗਾਂ ਤੋਂ ਪਾਪਾਂ ਦੇ ਹਰਨ ਵਾਲੀ ਸੀ। ਉਹ ਪਖੰਡ ਰੂਪੀ ਹਾਥੀ ਦਾ ਟਾਕਰਾ ਕਰਨ ਵਾਲਾ ਸ਼ੇਰ ਰੂਪ ਸੀ। ਉਹ ਸੰਸਾਰ ਦੇ ਅੰਦਰ ਪ੍ਰੇਮਾ ਭਗਤੀ ਦੀ ਖੇਤੀ ਲਈ ਮੇਘ ਸਮਾਨ ਸੀ। ਇਹ ਸੁਣ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਬਚਨ ਕੀਤਾ, ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਹਨ। ਦੱਸੋ, ਤੁਸੀਂ ਕਦੋਂ ਕੁ ਤੋਂ ਉਹਨਾਂ ਦੀ ਸਿੱਖੀ ਆਪਣੇ ਮਨ ਵਿੱਚ ਧਾਰਨ ਕੀਤੀ ਹੈ ਅਤੇ ਕਦੋਂ ਤੋਂ ਉਹਨਾਂ ਦੇ ਉੱਚੇ ਸੁੱਚੇ ਪ੍ਰੇਮ ਦੀ ਅਨੁਸਾਰੀ ਹੋਈ ਹੈ? ਭਾਈ ਬਾਲਾ ਬੋਲਿਆ, ਹੇ ਕਿਰਪਾਲ ਜੀ, ਕਿਰਪਾਲੂ ਜੀਓ, ਸੁਣੋ, ਮੈਂ ਉਹਨਾਂ ਦੀ ਸੰਗਤ ਵਿੱਚ ਬਹੁਤ ਲੰਮੇ ਸਮੇਂ ਤੱਕ ਰਿਹਾ ਹਾਂ। ਮੇਰੀ ਆਯੂ ਉਹਨਾਂ ਤੋਂ ਤਿੰਨ ਵਰ੍ਹੇ ਵਡੇਰੀ ਹੈ। ਉਹਨਾਂ ਨਾਲ ਮੇਰਾ ਬਾਲਪਣ, ਜਵਾਨੀ ਅਤੇ ਬਹੁਤ ਸਾਰੀ ਆਯੂ ਬੀਤੀ ਹੈ। ਉਹਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਦਇਆ ਦ੍ਰਿਸ਼ਟੀ ਨਾਲ ਦੇਖਦੇ ਹੋਏ ਦਸਾਂ ਦਿਸ਼ਾਵਾਂ ਦੇ ਵਿੱਚ ਜੀਵਾਂ ਨੂੰ ਦਰਸ਼ਨ ਦਿੱਤੇ ਹਨ। ਉਹਨਾਂ ਨੇ ਬਹੁਤ ਸਾਰੇ ਸੰਸਾਰੀ ਜੀਵਾਂ ਦਾ ਉਧਾਰ ਕੀਤਾ ਹੈ। ਮੈਂ ਸਦਾ ਉਹਨਾਂ ਦੇ ਚਰਨਾਂ ਦੇ ਨੇੜੇ ਰਿਹਾ ਹਾਂ। ਦਇਆ ਦੇ ਘਰ ਗੁਰੂ ਅੰਗਦ ਦੇਵ ਜੀ ਭਾਈ ਬਾਲਾ ਜੀ ਦੀ ਇੰਨੀ ਗੱਲ ਸੁਣ ਕੇ ਉਹਨਾਂ ਆਪਣੇ ਸੇਵਕ ਸੇਵਕ ਪ੍ਰਤੀ ਸ਼ਰਧਾ ਪ੍ਰਗਟਾਈ। ਚਿੱਤ ਵਿੱਚ ਅਤੀ ਪ੍ਰਸੰਨਤਾ ਧਾਰਦੇ ਹੋਏ ਉੱਠ ਕੇ ਉਸ ਭਾਈ ਬਾਲੇ ਨੂੰ ਗਲਵੱਕੜੀ ਵਿੱਚ ਲੈ ਕੇ ਗਲੇ ਮਿਲੇ। ਵਾਹਿਗੁਰੂ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ।